ਨੇ ਲੋਕਾਂ ਦਾ ਘਰੋਂ ਨਿਕਲਣਾ ਬੰਦ ਕਰਵਾ ਦਿੱਤਾ ਸੀ ਜ਼ਿਆਦਾਤਰ ਲੋਕ ਘਰਾਂ ਦੇ ਵਿੱਚ ਏਸੀ ਅਤੇ ਕੂਲਰ ਲਾ ਕੇ ਹੀ ਬੈਠਣ ਨੂੰ ਮਜਬੂਰ ਹੋ ਗਏ ਸੀ ਪਰ ਅੱਜ ਕਈ ਥਾਵਾਂ ਤੇ بارش ਨਿਕਰ ਕੇ ਲੋਕਾਂ ਦੇ ਚਿਹਰੇ ਜੁੜੇ ਨੇ ਖਿੜੇ ਹੋਏ ਨਜ਼ਰ ਆਏ ਸਾਵਣ ਦੇ ਮਹੀਨੇ ਦੇ ਵਿੱਚ 100 ਮੀ ਨੂੰ ਵੀ ਸਾਵਣ ਦਾ ਮਹੀਨਾ ਮਣਿਆ ਜਾਂਦਾ ਹੈ ਪਰ ਇਸ ਵਾਰ ਨਾਬੇ ਹਲਕੇ ਦੇ ਵਿੱਚ ਬਾਰਿਸ਼ ਹੀ ਨਹੀਂ ਹੋਈ ਪਈ ਸੀ ਨਾਬੇ ਹਲਕੇ ਤੋਂ ਇਲਾਵਾ ਆਲਦਵਾਲੇ ਦੇ 25 ਤੋਂ 30 ਕਿਲੋਮੀਟਰ ਵਿੱਚ ਦੱਬ ਕੇ ਬਾਰਿਸ਼ ਹੁੰਦੀ ਰਹੀ ਪਰ ਨਾਬਾ ਦੇ ਵਿੱਚ ਪਹਿਲੀ ਵਾਰ ਬਾਰਿਸ਼ ਨੇ ਲੋਕਾਂ ਨੂੰ ਹਮੋਜ ਪਰ ਗਰਮੀ ਤੋਂ ਰਾਹਤ ਦਿੱਤੀ ਹੈ ਮੀਂਹ ਦੇ ਕਰਕੇ ਖੁਸ਼ ਕਿਸਾਨਾਂ ਦਾ ਕਹਿਣਾ ਹੈ ਕਿ ਗਰਮੀ ਦੇ ਕਾਰਨ ਖੇਤਾਂ ਦੇ ਵਿੱਚ ਬਹੁਤ ਮੁਸ਼ਕਲ ਆ ਰਹੀ ਸੀ ਜਿਸ ਤਰੁੱਕ ਕਰਕੇ ਜੜਾ ਹੈ ਪਸ਼ੂ ਪੰਛੀ ਵੀ ਬੇਹਾਲ ਹੋ ਰਹੇ ਸੀ ਪਰ ਹੁਣ ਬਾਰਿਸ਼ ਦੇ ਕਰਕੇ ਅਸੀਂ ਸੁੱਖ ਦਾ ਸਾਹ ਲਿਆ ਹੈ ਅੱਗੇ ਦੇਖੋ ਜਿੱਦਾਂ ਕੀ ਦੇਖਿਆ ਜਾ ਰਿਹਾ ਸੀਗਾ ਵੀ ਮਨ ਲੱਗਾ ਪਿਛੇ 2 ਮਹੀਨੇ ਕੋਈ ਆਲੇ-ਦਾਲੇ ਪਿੰਡਾਂ ਦੇ ਨੇੜੇ ਤੇ ਇਲਾਕੇ ਦੇ 10 ਕਿਲੋਮੀਟਰ 15 ਕਿਲੋਮੀਟਰ ਦੇ ਏਰੀਆ 'ਚ ਆਲੇ-ਦਾਲੇ ਸਾਰੇ ਨਾਬੇ ਦੇ ਰਾਉਂਡ ਬਾਰਿਸ਼ ਹੋਰੀ ਸੀ ਅੱਜ ਨਹੀਂ ਪਿਆ ਥੋੜੀ ਮੌਸਮ ਨੂੰ ਰਾਹਤ ਮਿਲੀ ਹੈ ਬਹੁਤ ਭਾਰੀ ਯਾਨੀ ਕਿ ਡੇਢ ਘੰਟੇ ਤੋਂ ਤਕਰੀਬਨ ਹੋ ਗਿਆ ਨਹੀਂ ਪੈਂਦੇ ਨੂੰ ਸਲੋ ਮੋਸ਼ਨ ਦੇ ਵਿੱਚ ਸ਼ੁਰੂ ਹੋਇਆ ਸੀ ਪਰ ਐਨ ਵਧੀਆ ਨਹੀਂ ਪੈ ਰਿਹਾ ਪੂਨ ਸਪੀਡ ਤੇ ਇਹਨੂੰ ਦੇਖ ਕੇ ਮਨ ਨੂੰ ਮੌਸਮ ਤੋਂ ਠੰਡ ਥੋੜੀ ਜਿਹੀ ਮਹਿਸੂਸ ਹੋਊਗੀ ਸਾਰੇ ਨੂੰ ਰਾਹਤ ਆਈ ਹੈ ਬਿਲਕੁਲ ਜੀ ਫਾਇਦਾ ਹੋ ਗਿਆ ਦੇਖੋ ਧਰੀ ਵੀਜੀ ਹੋਈ ਹੈ ਇਲੈਕਟਰ ਦੇ ਬਿਜਲੀ ਦੇ ਨਾਲ ਮੋਟਰਾਂ ਚੱਲਦੀਆਂ ਅੱਜਕੱਲ ਡੀਜ਼ਲ ਦੇ ਨਾਲ ਜਨਰੇਟਰ ਚੱਲਦੇ ਆ ਉਹਨਾਂ ਨੂੰ ਜਾ ਕੇ ਕਿ ਜੋ ਕਿਸਾਨ ਭਾਈ ਨੇ ਆਪਣੇ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਬੰਦੀ ਦਾ ਅੱਜ ਜੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਜਿਸ ਤਰ੍ਹਾਂ ਨਾਬਾ ਸ਼ਹਿਰ ਵਿੱਚ بارش ਹੋ ਰਹੀ ਹੈ ਉਸ ਤੋਂ ਸਾਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ ਵੀ ਬੜੀ ਗਰਮੀ ਤੋਂ ਰਾਹਤ ਮਿਲੀ ਸਾਨੂੰ ਤੇ ਬਹੁਤ ਚਿਰ ਤੋਂ بارش ਨਹੀਂ ਹੋ ਰਹੀ ଥିਗੀ ਇੰਨੀ ਹਮਸਤੇ ਇਥੇ ਸ਼ਹਿਰ ਚ ਇੰਨੀ ਬਹੁਤ ਦਿੱਕਤ ਏ ਲੋਕਾਂ ਨੂੰ ਜਾਨਵਰਾਂ ਨੂੰ ਸਾਰਿਆਂ ਨੂੰ ਬਹੁਤ ਦਿੱਕਤ ਸੀ ਹੁਣ ਇਸ ਟਾਈਮ ਸਾਨੂੰ ਬਹੁਤ ਰਾਹਤ ਮਿਲ ਰਹੀ ਜਿੰਨਾਂ ਮੀਂਹ ਪੈ ਰਿਹਾ ਬਹੁਤ ਠੰਡਕ ਮਹਿਸੂਸ ਹੋ ਰਹੀ ਹੈ ਜਿਹੜੀ ਹਮੇਸ਼ਾ ਸੀ ਗਰਮੀ ਦੀ ਝਪੜਾ ਸੀ ਉਹ ਨਿਕਲ ਰਹੀ ਹੈ ਹਾਂ ਜੀ ਹਾਂ ਇਹ ਸਾਵਣ ਦਾ ਪਹਿਲੇ ਹੀ ਬਸ ਅਜਿਹਾ ਆ ਬੱਲੇ ਬੱਲੇ ਹੋ ਗਈ ਜੀ ਮੀਂਹ ਨਾਲ ਅਸੀਂ ਬਹੁਤ ਵਧੀਆ ਮੰਨਦੇ ਹਾਂ ਜਿਹੜਾ ਬਾਰਿਸ਼ ਹੋਈ ਆ ਹੁਣ ਸਾਡੇ ਸਾਰੀਆਂ ਫਸਲਾਂ ਖਾਤਰ ਬਹੁਤ ਵਧੀਆ ਲਾਭ ਦਾ ਇੱਕ ਹੈ ਇੱਕ ਜਿਹੜੀ ਆ ਆਮ ਜੀਨੇ ਚ ਫਰਦ ਤਾਂ ਨਹੀਂ ਉਹ ਨਹੀਂ ਪਿਆਦੀ ਜੀ ਕਦੇ ਜਿਹੜਾ ਨਾਬੇ ਸ਼ਾਇਰ ਤੇ ਹੁਣ ਦਾ ਬਿਲ ਆਉਣਾ ਨਹੀਂ ਆਪਣੇ ਪਿਆਸੇ ਬਹੁਤ ਵਧੀਆ ਨਹੀਂ ਪਿਆ ਜੀ ਰਹਾ ਠੰਡ ਹੋ ਗਈ ਗਰਮੀ ਤੋਂ ਨਿਕਲਣਾ ਬਹੁਤ ਘਰਾਂ ਚ ਔਖਾ ਹੋਇਆ ਪਿਆ ਸੀ ਜੀ ਅਰ ਜਨਮਰਾਂ ਨੂੰ ਪੰਛੀਆਂ ਨੂੰ ਸਭ ਖਤਰ ਲਾਭ ਦਾ ਇੱਕ ਆ ਜੀ ਆਪਦਾ ਬਹੁਤ ਵਧੀਆ ਵਾਸਤਾ ਹੋ ਰਿਹਾ ਜੀ ਸਾਡੇ ਲਈ ਰਹਿਤ ਬਹੁਤ ਵਧੀਆ ਮਿਲਿਆ ਹੈ ਤਾਂ ਅਰ ਜੀਵ ਜੰਤੂ ਜਿਹੜੇ ਆਪਣੇ ਬਾਹਰ ਨਹੀਂ ਨਿਕਲਦੇ ਜੀ ਇਹਨਾਂ ਖਾਤਰ ਵੀ ਬਹੁਤ ਵਧੀਆ ਫਾਇਦਾਬੰਦ ਹੋਇਆ ਜੀ ਇਹ ਪੰਛੀਆਂ ਦਾ ਬਹੁਤ ਔਖਾ ਪੈਤੀ ਦਰਖਤਾਂ ਰੁੱਖਾਂ ਦਾ ਬਹੁਤ ਹੋਇਆ ਪੈਤੀ ਜੀ ਜਿਹੜਾ ਰੁੱਖਾਂ ਨੂੰ ਵੀ ਵਾਪਾ ਪਾਣੀ ਲੱਗਾ ਇਹ ਵੀ ਬਹੁਤ ਵਧੀਆ ਹੋਇਆ ਜੀ ਸਾਰੀਆਂ ਫਸਲਾਂ ਖਾਤਰ ਇਹ ਸਾਡੇ ਲਈ ਬਹੁਤ ਰਹਿਤ ਲਾਭ ਦਾ ਇੱਕ ਹੈ ਜੀ ਬਾਪ ਜੀ ਦੀ ਹੁਣ ਹੀ ਹੈ ਬਹੁਤ ਵਧੀਆ ਕਰ ਰਹੇ ਜੀ ਇਹ ਜਿਹੜਾ ਵਾਸ ਸਾਰੀਆਂ ਫਸਲਾਂ ਖਾਤਰ ਆ ਸਾਨੂੰ ਲਾਭ ਦਾ ਇੱਕ ਹੈ ਪਾਣੀ ਕਿੱਦਾਂ ਸਾਨੂੰ ਬਹੁਤ ਹੋਇਆ ਪੈਤੀ ਜਿਹੜਾ ਹੁਣ ਪਾਣੀ ਦੀਆਂ ਨੂੰ ਰੇਮਗ ਲੱਗੂਗਾ ਜੀ ਬਹੁਤ ਵਧੀਆ ਫਸਲਾਂ ਹੋਣਗੀਆਂ ਜੀ ਕੱਖ ਪੱਠੇ ਇਹ ਵੀ ਜਮੀ ਹੋਇਆ ਪੈਤੀ ਜੀ ਇਹਨਾਂ ਖਾਤਰ ਬਹੁਤ ਲਾਭ ਦਾ ਇੱਕ ਹੈ ਜੀ ਆਉਤ ਸਾਰੇ ਡੰਗਰਾਂ ਨੂੰ ਪਸਵਾਉਣ ਨੂੰ ਸਾਰਿਆਂ ਨੂੰ ਬਹੁਤ ਵਧੀਆ ਰਸਤਨ ਦੀ ਲਈ ਜੀ ਇਹਨਾਂ ਦਾ ਕਿਸਾਨਾਂ ਲਈ ਬਹੁਤ ਫਾਇਦਾ ਹੁੰਦਾ ਜੀ